ਤੁਸੀਂ ਵੇਖ ਸਕਦੇ ਹੋ, ਲਗਾਤਾਰ ਜਿਹੜਾ ਵਾ ਪੈਣ ਡਿਆ ਏ ਮੀਂਹ ਕੱਲ੍ਹ ਦਾ ਫਿਰ ਤੋਂ। ਤੇ ਮੈਨੂੰ ਤੇ ਇਹ ਹੜ੍ਹਾਂ ਦੇ ਜਿਹੜੇ ਆ ਇਹ ਵੇਖ ਕੇ ਕੰਮ, ਇੰਨਾ ਮਾੜਾ ਮਾਹੌਲ ਵੇਖ ਕੇ ਪੰਜਾਬ ਦਾ ਹੜ੍ਹਾਂ ਕਰਕੇ, ਤੇ ਮੈਨੂੰ ਤੇ ਬੱਬੂ ਮਾਨ ਜਿਹੜਾ ਸਿੰਗਰ ਆ, ਮੈਨੂੰ ਤੇ ਉਹਦਾ ਇੱਕੋ ਹੀ ਗਾਣਾ ਜਿਹੜਾ ਉਹ ਯਾਦ ਆਉਣ ਡਿਆ। ਉਹ ਤੇ ਕਹਿੰਦਾ ਨਾ ਕਿ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਵੇਖ, ਜਦੋਂ ਆਉਂਦਾ ਏ ਭੁਚਾਲ ਇਹ ਗਿਰ ਜਾਂਦੀਆਂ। ਤੇ ਮੈਂ ਇੱਥੇ ਇਹ ਕਹਿਣਾ ਚਾਹਾਂਗੀ ਕਿ ਉੱਚੀਆਂ ਮਤਲਬ ਕਿ ਦੋ ਦੋ ਤਿੰਨ ਤਿੰਨ ਜਿਹੜੀਆਂ ਮੰਜ਼ਿਲਾਂ ਦੇ ਜਿਹੜੇ ਅਸੀਂ ਬਣਾਉਂਦੇ ਹਾਂ ਮਕਾਨ, ਅਸੀਂ ਇੱਕ ਹੀ ਮੰਜ਼ਿਲ ਦਾ ਮਕਾਨ ਬਣਾ ਲਈਏ, ਪਰ ਬਣਾਈਏ ਸੇਫਟੀ ਵਾਲਾ ਬਣਾਈਏ, ਮਤਲਬ ਵੀ ਉੱਚਾ ਰੱਖ ਕੇ ਵਧੀਆ ਬਣਾਈਏ, ਸੇਫਟੀ ਵਾਲਾ ਹੋਣਾ ਚਾਹੀਦਾ। ਜਿੱਦਾਂ ਹੁਣ ਇਹ ਹੜ੍ਹਾਂ ਦੇ ਪਾਣੀ ਆਏ ਨੇ ਪੰਜਾਬ ਵਿੱਚ, ਤੇ ਇਹਦੇ ਤੋਂ ਘਰਾਂ ਦਾ ਵੀ ਬਚਾਅ ਹੋ ਸਕੇ, ਜੀਆ ਜੰਤ ਦਾ ਬਚਾਅ ਹੋ ਸਕੇ ਤੇ ਮਾਲ ਡੰਗਰ ਦਾ ਵੀ ਬਚਾਅ ਹੋ ਸਕੇ। ਕਿੱਦਾਂ ਹੁਣ ਡੰਗਰ ਜਿਹੜੇ ਨੇ ਉਹ ਪਾਣੀ ਵਿੱਚ ਰੁੜ੍ਹਦੇ ਫਿਰਨ ਡਏ ਨੇ ਤੇ ਇਨਸਾਨ ਜਿਹੜੇ ਨੇ ਉਹਨਾਂ ਦਾ ਵੀ ਇੰਨਾ ਨੁਕਸਾਨ ਹੋਇਆ, ਕਈਆਂ ਦੀ ਜਾਨ ਚਲ ਗਈ ਆ, ਕਈਆਂ ਘਰਾਂ ਦੇ ਮੈਂਬਰਾਂ ਦੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਵਿੱਚ ਲੋਕਾਂ ਦਾ। ਇਸ ਕਰਕੇ ਘਰ ਜਿਹੜਾ ਉਹ ਸੇਫਟੀ ਵਾਲਾ ਹੀ ਬਣਾਉਣਾ ਚਾਹੀਦਾ ਵਾ। ਘਰ ਬੇਸ਼ੱਕ ਛੋਟਾ ਬਣਾ ਲਓ। ਸਾਡੇ ਤੇ ਚਲੋ ਇੱਧਰ ਅਜੇ ਬਚਾਅ ਏ, ਮੇਰੇ ਪੇਕੇ ਪਿੰਡ ਵੀ ਜਿਹੜਾ ਹੜ੍ਹਾਂ ਦਾ ਪਾਣੀ ਨਹੀਂ ਆਉਂਦਾ ਤੇ ਸਹੁਰੇ ਪਿੰਡ ਵੀ ਨਹੀਂ ਆਉਂਦਾ। ਤੇ ਫਿਲਹਾਲ ਅਸੀਂ ਤੇ ਅਜਨਾਲੇ ਸ਼ਿਫਟ ਵਾਂ ਤੇ ਸਾਡੇ ਇੱਥੇ ਵੀ ਪਾਣੀ ਜਿਹੜਾ ਨਹੀਂ ਅਜੇ ਤੱਕ ਤੇ ਆਇਆ, ਪਰਮਾਤਮਾ ਕਰੇ ਵੀ ਆਏ ਵੀ ਨਾ। ਲਾਸਟ ਤੇ ਮੈਂ ਇੱਕੋ ਹੀ ਗੱਲ ਕਹਿਣੀ ਚਾਹਾਂਗੀ, ਘਰ ਕੋਠੀ ਛੋਟੀ ਬਣਾ ਲਓ, ਸੇਫਟੀ ਵਾਲੀ ਬਣਾਓ। ਨਹੀਂ ਤੇ ਬੱਬੂ ਮਾਨ ਦਾ ਜਿਹੜਾ ਗਾਣਾ ਹੁਣ ਉਲਟ ਹੋ ਗਿਆ, ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਵੇਖ, ਜਦੋਂ ਆਉਂਦਾ ਏ ਹੜ੍ਹ ਇਹ ਰੁੜ੍ਹ ਜਾਂਦੀਆਂ। ਕਿੰਨੀਆਂ ਕੋਠੀਆਂ ਜਿਹੜੀਆਂ ਪੰਜਾਬ ਵਿੱਚ ਰੁੜ੍ਹ ਗਈਆਂ ਹੜ੍ਹ ਦੇ ਪਾਣੀ ਦੇ ਨਾਲ।